ਜੀ, ਮੈਂ ਹਰਸ਼ਦੀਪ ਕੌਰ ਸੰਧੂ। ਗੱਲ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਕਲੀਨ ਚਿੱਟ ਦਿੱਤੀ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਨੂੰ। ਜੇਕਰ ਗੱਲ ਕਰੀਏ ਤਾਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ ਬਿਕਰਮ ਸਿੰਘ ਮਜੀਠੀਆ ਨੂੰ। ਹੁਣ Bikram ਸਿੰਘ Majithia ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ। ਜੇਕਰ ਗੱਲ ਕਰੀਏ ਤਾਂ ਵਾਰ-ਵਾਰ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ, ਤੰਜ ਕੱਸਦੇ ਨਜ਼ਰ ਆਉਂਦੇ ਨੇ ਕਿ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਡਿਨਰ ਕਰਵਾਇਆ ਜਨਰਲ ਡਾਇਰ ਨੂੰ, ਅੱਜ ਉਹਨਾਂ ਦੇ ਪੋਤਰੇ ਪੜਪੋਤਰੇ ਜਿਹੜੇ ਨੇ ਅੱਜ ਜੇਲ੍ਹ ਦੀ ਹਵਾ ਖਾ ਰਹੇ ਨੇ। ਤਾਂ ਬਾਜ ਦੀ ਅੱਖ ਰੱਖੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ Bikram ਸਿੰਘ Majithia ਤੇ। ਦੂਸਰੇ ਪਾਸੇ ਚਰਚਾ ਵਿੱਚ ਬਣੀ ਹੋਈ ਹੈ ਐਲਸੀਬੀ। ਕਹਿ ਰਹੇ ਨੇ ਕਿ ਐਲਸੀਬੀ ਦੇ ਹੱਕ ਦੇ ਵਿੱਚ ਜਾ ਸਕਦੀ ਹੈ ਜੋ Bikram ਸਿੰਘ Majithia ਦਾ ਕੇਸ ਹੈ। ਜੇਕਰ ਗੱਲ ਕਰੀਏ ਤਾਂ ਹੁਣ ਬਹੁਤ ਵੱਡੀ ਇੱਕ ਖਬਰ ਅਹਿਮ ਨਿਕਲ ਕੇ ਸਾਹਮਣੇ ਆ ਰਹੀ ਹੈ Bikram ਸਿੰਘ Majithia ਦੇ ਹੱਕ ਵਿੱਚ। ਜੇਕਰ ਗੱਲ ਕਰੀਏ ਤਾਂ Captan Amrinder singh ਦੀ ਪਤਨੀ ਮਹਾਰਾਣੀ ਪਰਨੀਤ ਕੌਰ ਜੋ ਹੈ Bikram ਸਿੰਘ Majithia ਦੇ ਹੱਕ ਦੇ ਵਿੱਚ ਸਾਹਮਣੇ ਨਜ਼ਰ ਆਈ ਹੈ। ਅੱਜ ਉਹਨਾਂ ਨੇ ਕੋਈ ਬਿਆਨ ਦਿੱਤਾ ਹੈ Bikram ਸਿੰਘ Majithia ਦੇ ਹੱਕ ਵਿੱਚ। ਤੁਹਾਨੂੰ ਦੱਸਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Bikram ਸਿੰਘ Majithia ਤੇ ਇਲਜ਼ਾਮ ਲਗਾਏ ਨੇ, ਜੇਕਰ ਪੁਰਾਣੇ ਇਲਜ਼ਾਮ ਹਨ ਤਾਂ ਸੁਪਰੀਮ ਕੋਰਟ ਤੇ ਉਹਨਾਂ ਨੂੰ ਬਰੀ ਕੀਤਾ ਹੋਇਆ ਹੈ। ਪੁਰਾਣੇ ਇਲਜ਼ਾਮਾਂ ਲਗਾਉਣਾ ਬਿਲਕੁਲ ਗਲਤ ਹੈ। ਜੇਕਰ ਕੋਈ ਨਵੀਂ ਗੱਲ ਹੈ ਤਾਂ ਮੈਨੂੰ ਉਸ ਬਾਰੇ ਕੁਝ ਨਹੀਂ ਪਤਾ। ਇਹ ਵਿਚਾਰ Bikram Majithia ਦੀ ਗ੍ਰਿਫਤਾਰੀ ਸੰਬੰਧ ਸਾਬਕਾ ਵਿਸ਼ੇਸ਼ ਰਾਜ ਮੰਤਰੀ ਮਹਾਰਾਣੀ ਪਰਨੀਤ ਕੌਰ ਨੇ ਉਹਨਾਂ ਦੇ ਹੱਕ ਵਿੱਚ ਬੋਲੇ ਹਨ। ਪਰਨੀਤ ਕੌਰ ਨਾਭਾ ਦੀ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਰਜਨੀਸ਼ ਮਿੱਤਲ ਦੀ ਸੈਂਟੀ ਦੇ ਮੌਤ ਤੇ ਘਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਉਹਨਾਂ ਨੇ ਕਿਹਾ, ਰਜਨੀਸ਼ ਮਿੱਤਲ ਦੀ ਸੈਂਟੀ ਦਾ ਬੇਵਕਤ ਦੁਨੀਆ ਤੋਂ ਚਲੇ ਜਾਣਾ ਪਰਿਵਾਰ ਨਾਲ ਉਸ ਨੂੰ ਚਾਹੁਣ ਵਾਲਿਆਂ ਦਾ ਵੱਡਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਤੇ ਉੱਥੇ ਹੀ ਉਹਨਾਂ ਨੇ ਜੋ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਹ ਵੀ ਕਿਹਾ ਕਿ ਜੋ ਹੈ Bikram ਸਿੰਘ Majithia ਤੇ ਇਲਜ਼ਾਮ ਲਗਾਏ ਗਏ ਨੇ, ਜੇਕਰ ਉਹ ਪੁਰਾਣੇ ਨੇ ਤਾਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਪਹਿਲਾਂ ਹੀ ਬਰੀ ਕੀਤਾ ਹੋਇਆ ਹੈ। ਜੇ ਉਹਨਾਂ ਦੇ ਕੋਈ ਨਵੇਂ ਨੇ ਜਾਂ ਉਹਨਾਂ ਬਾਰੇ ਕੁਝ ਪਤਾ ਹੈ ਤਾਂ ਉਸ ਬਾਰੇ ਮੈਂ ਕੋਈ ਵਿਚਾਰ ਨਹੀਂ ਰੱਖ ਸਕਦੀ, ਲੇਕਿਨ ਪੁਰਾਣੇ ਆਧਾਰਾਂ ਤੇ ਕਿਸੇ ਨੂੰ ਜੋ ਹੈ ਇਲਜ਼ਾਮ ਲਗਾਉਣਾ ਗਲਤ ਗੱਲ ਹੈ। ਤਾਂ ਇਹ ਜੋ Captan Amrinder singh ਦੀ ਪਤਨੀ ਮਹਾਰਾਣੀ ਪਰਨੀਤ ਕੌਰ ਦਾ ਬਿਆਨ ਹੱਕ ਵਿੱਚ ਆ ਰਿਹਾ ਹੈ Bikram ਸਿੰਘ Majithia ਦੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਾਂਗੇ। ਧੰਨਵਾਦ।